ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ, ਭਵਿੱਖ ਵਿੱਚ ITI ਪਾਸ ਵਿਦਿਆਰਥੀ ਕੈਨੇਡਾ ਕਿਵੇਂ ਜਾ ਸਕਦੇ ਨੇ। ਦੇਖੋ ਕੀ ਹੈ, ਜਿਵੇਂ ਕਿ ਤੁਸੀਂ ਸਾਰੇ ਜਾਣ ਚੁੱਕੇ ਜੇ ਕਿ ਦੋ ਹਜ਼ਾਰ ਚੌਵੀ 'ਚ ਕੈਨੇਡਾ ਨੇ ਵੱਖ-ਵੱਖ ਕੈਟਾਗਰੀ 'ਤੇ ਕੈਪ ਲਾ ਦਿੱਤੀ ਹੈ। ਭਾਵੇਂ ਕਿ ਉਹਨਾਂ ਪਿਛਲੇ ਸਾਲ ਹੀ ਕੋਟਾ ਪੂਰਾ ਕਰ ਲਿਆ ਹੈ ਕਿ ਉਹਨਾਂ ਡਬਲ ਨੰਬਰ ਆਫ ਸਟੂਡੈਂਟ ਲੈ ਜਾ ਚੁੱਕੇ ਨੇ, ਪਰ ਹੁਣ ਉਹਨਾਂ ਨੇ ਇਸ ਦੇ ਉੱਤੇ ਕੈਪ ਲਾ ਦਿੱਤੀ ਹੈ। ਔਰ ਇਹ ਪ੍ਰੋਬਲਮ ਵੀ ਆਪਣੇ ਲੋਕਾਂ ਨੇ ਖੜ੍ਹੀ ਕੀਤੀ ਹੈ ਕਿ ਭਾਰਤ ਤੋਂ ਜਿਹੜਾ ਵੀ ਵਿਦਿਆਰਥੀ ਜਾਂਦਾ ਸੀ, ਉਹ ਜਾਂ ਬਰੈਂਪਟਨ ਸ਼ਹਿਰ ਜਾਂਦਾ ਸੀ ਜਾਂ ਸਰੀ ਜਾਂਦਾ ਸੀ। ਨਤੀਜੇ ਵਜੋਂ ਦੋ ਸਟੇਟਾਂ, ਦੋ ਸ਼ਹਿਰਾਂ ਦੀ ਪਾਪੂਲੇਸ਼ਨ ਇੰਨੀ ਜ਼ਿਆਦਾ ਹੋ ਗਈ, ਕੋਈ ਮਾਰ ਕੁਟਾਈ ਕਰੀ ਜਾਂਦਾ ਹੈ, ਕੋਈ ਗੋਲੀ ਚਲਾਈ ਜਾਂਦਾ ਹੈ, ਕੋਈ ਕਿਸੇ ਪੁਲ ਦੇ ਥੱਲੇ ਸੌਂ ਰਿਹਾ ਹੈ, ਕੋਈ ਕਿਸੇ ਪਬਲਿਕ ਪਾਰਕ ਵਿੱਚ ਸੌਂ ਰਿਹਾ ਹੈ। ਅਕੋਮੋਡੇਸ਼ਨ ਨਹੀਂ ਮਿਲਦੀ, ਨੌਕਰੀ ਨਹੀਂ ਮਿਲਦੀ। ਹਾਲਤ ਇੱਥੋਂ ਤੱਕ ਵਿਗੜ ਗਈ ਕਿ ਲੋਕਲ ਜਿਹੜੇ ਉੱਥੋਂ ਦੇ ਲੋਕ ਨੇ, ਉਹਨਾਂ ਨੂੰ ਵੀ ਨੌਕਰੀ ਨਹੀਂ ਮਿਲ ਪਾ ਰਹੀ ਤੇ ਸਰਕਾਰ ਨੂੰ ਬਹੁਤ ਵੱਡਾ ਨੁਕਸਾਨ ਟੈਕਸ ਪ੍ਰਣਾਲੀ ਰਾਹੀਂ ਹੋਇਆ, ਕਿਉਂਕਿ ਜਿਹੜੇ ਕੰਮ ਚੈੱਕ ਪੇਮੈਂਟ ਰਾਹੀਂ ਸੋਲਾਂ ਡਾਲਰ ਪੰਜਾਹ ਸੈਂਟ ਵਿੱਚ ਮਿਲਦਾ ਸੀ, ਉਸ ਵਿਦਿਆਰਥੀਆਂ ਨੇ ਦਸ ਦਸ ਜਾਂ ਪੰਜ ਪੰਜ ਡਾਲਰ ਪ੍ਰਤੀ ਘੰਟੇ ਵੀ ਕਰਨਾ ਚਾਲੂ ਕਰ ਦਿੱਤਾ। ਨਤੀਜੇ ਵਜੋਂ ਜਿਹੜੇ ਲੋਕਲ ਉੱਥੋਂ ਦੇ ਨਾਗਰਿਕ ਸੀਗੇ, ਉਹਨਾਂ ਨੂੰ ਨੌਕਰੀ ਮਿਲਣੀ ਬੰਦ ਹੋ ਗਈ। ਇਸ ਕਰਕੇ ਕੈਨੇਡਾ ਦੀ ਸਰਕਾਰ ਨੇ ਹੁਣ ਤੋਂ ਬਾਅਦ ਵੱਖ-ਵੱਖ ਸਟੇਟਾਂ ਦੀ ਪਾਪੂਲੇਸ਼ਨ ਦੇ ਆਧਾਰ ਤੇ ਸਟੂਡੈਂਟਸ ਦੀ ਗਿਣਤੀ ਦੇ ਉੱਤੇ ਕੈਪ ਲਾ ਦਿੱਤੀ। ਕੈਨੇਡਾ ਦੀਆਂ ਦਸ ਸਟੇਟਾਂ ਨੇ, ਦੋ ਸਟੇਟਾਂ ਓਵਰ ਪਾਪੂਲੇਟਡ ਨੇ, ਜਿਵੇਂ ਓਨਟਾਰੀਓ ਤੇ ਬ੍ਰਿਟਿਸ਼ ਕੋਲੰਬੀਆ, ਜਦਕਿ ਬਾਕੀ ਸਟੇਟਾਂ ਦੀ ਆਬਾਦੀ ਘੱਟ ਹੈ। ਉੱਥੇ ਇਹ ਵੀ ਹੈ ਕਿ ਕੁਝ ਸਟੇਟਾਂ 'ਚ ਤੁਸੀਂ ਜਾਓਗੇ, ਉੱਥੇ ਤੁਸੀਂ ਅਠਾਰਾਂ ਮਹੀਨੇ ਬਾਅਦ ਚਾਹੇ ਵਿੱਦੇ ਪੜ੍ਹ ਲਵੋ, ਚਾਹੇ ਨੌਕਰੀ ਕਰ ਲਓ, ਤੁਸੀਂ ਪੱਕੇ ਹੋਣ ਦੀ ਫਾਈਲ ਲਗਾ ਸਕਦੇ ਜੀ। ਤੇ ਦੋ ਸਟੇਟਾਂ ਐਸੀਆਂ ਨੇ ਜਿੱਥੇ ਕਿ ਪੰਜ ਸਾਲ ਪੜ੍ਹਾਈ ਕਰਕੇ ਜਾਂ ਨੌਕਰੀ ਕਰਨ ਤੋਂ ਬਾਅਦ ਹੀ ਤੁਸੀਂ ਪੱਕੇ ਹੋਣ ਦੀ ਫਾਈਲ ਲਾ ਸਕਦੇ ਜੀ। ਇਹੀ ਸਮੱਸਿਆ ਹੈ ਕਿ ਜਿਹੜੀ ਭਾਰਤ ਤੋਂ ਗਏ ਵਿਦਿਆਰਥੀਆਂ ਨੂੰ ਫੇਸ ਕਰਨੀ ਪੈ ਰਹੀ ਹੈ, ਔਰ ਸਪੈਸ਼ਲੀ ਉਹਨਾਂ ਬੱਚਿਆਂ ਵਾਸਤੇ ਜਿਹੜੇ ਦਸ ਪਲੱਸ ਟੂ ਪਾਸ ਕਰਕੇ ਭਾਰਤ ਤੋਂ ਕੈਨੇਡਾ ਗਏ ਸੀ।
ਤੁਹਾਡੇ ਕੋਲ ਇੱਕ ਆਲਟਰਨੇਟਿਵ ਅਵੇਲੇਬਲ ਹੈ। ਜੇਕਰ ਤੁਸੀਂ ਚਾਹੋ ਤਾਂ ਤੁਸੀਂ ਉਹਦਾ ਆਨੰਦ ਮਾਣ ਸਕਦੇ ਜੀ। ਦੇਖੋ, ਕੈਨੇਡਾ ਵਿੱਚ ਜੇ ਆਪਾਂ ਉਹ ਲਿਸਟ ਦੇਖੀ ਜਾਵੇ ਕਿ ਕੈਨੇਡਾ ਨੂੰ ਕਿਹੜੇ ਕਾਰੀਗਰਾਂ ਦੀ ਲੋੜ ਹੈ, ਉਹ ਕਾਰੀਗਰਾਂ ਦੀ ਟ੍ਰੇਨਿੰਗ ਭਾਰਤ ਵਿੱਚ I T Is, industrial training institute ਜਾਂ ਡਿਪਲੋਮਾ ਪੋਲੀਟੈਕਨਿਕ ਵਿੱਚ ਹੁੰਦੀ ਹੈ। ਭਾਰਤ ਸਰਕਾਰ ਦੀ ਤਰਫੋਂ ਇਹ ਸਰਟੀਫਿਕੇਟ ਦਿੱਤਾ ਜਾਂਦਾ ਹੈ, ਜਿਹੜਾ ਕਿ ਭਾਰਤ ਸਰਕਾਰ ਦੇ ਵੈਬਸਾਈਟ ਤੇ ਹੁੰਦਾ ਹੈ। ਇਹ ਸਰਟੀਫਿਕੇਟ ਜਾਅਲੀ ਨਹੀਂ ਮਿਲਦਾ। ਇਹ ਕੈਨੇਡਾ ਦੀ ਸਰਕਾਰ ਨੂੰ ਵੀ ਪਤਾ ਹੈ ਤੇ ਪੰਜੇ ਵੈਸਟਰਨ ਕੰਟਰੀ ਦੀਆਂ ਸਰਕਾਰਾਂ ਨੂੰ ਵੀ ਪਤਾ ਹੈ। ਜੇਕਰ ਤੁਸੀਂ ਚਾਹੁੰਦੇ ਜੇ ਕਿ ਦਸ ਪਲੱਸ ਟੂ ਤੋਂ ਬਾਅਦ ਕੈਨੇਡਾ ਪਹੁੰਚਣਾ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ ਜਾਂ ਯੂਕੇ ਜਾਣਾ ਚਾਹੁੰਦੇ ਜੇ ਤੇ ਉੱਥੇ ਤੁਸੀਂ ਜ਼ਿਆਦਾ ਕਮਾਈ ਕਰਨਾ ਚਾਹੁੰਦੇ ਜੇ, ਦੇਖੋ, ਬਾਹਰਲੇ ਦੇਸ਼ ਐਜ਼ ਸਟੂਡੈਂਟ ਤੁਸੀਂ ਜਾਓਗੇ, ਤੁਹਾਨੂੰ ਸੋਲਾਂ ਡਾਲਰ ਜਾਂ ਮਿਨੀਮਮ ਵੇਜ ਪਰ ਆਵਰ ਮਿਲਦਾ ਹੈ। ਪਰ ਜੇਕਰ ਤੁਸੀਂ I T I ਜਾਂ ਡਿਪਲੋਮਾ ਸਹੀ ਤਰੀਕੇ ਨਾਲ ਕਰਕੇ ਜਾਓ ਤਾਂ ਤੁਹਾਨੂੰ ਉੱਥੇ ਪੈਂਤੀ ਡਾਲਰ ਤੋਂ ਪੰਤਾਲੀ ਡਾਲਰ ਪ੍ਰਤੀ ਘੰਟਾ ਤਨਖਾਹ ਵੀ ਮਿਲਦੀ ਹੈ। ਮੈਂ ਤੁਹਾਨੂੰ ਦਸ ਕੋਰਸ ਐਸੇ ਦੱਸੂੰਗਾ ਜਿਨ੍ਹਾਂ ਦੀ ਵੈਸਟਰਨ ਕੰਟਰੀ 'ਚ ਬੜੀ ਭਾਰੀ ਡਿਮਾਂਡ ਹੈ, ਜਿੱਥੇ ਤਨਖਾਹ ਵੀ ਤੁਹਾਨੂੰ ਤਿੰਨ ਗੁਣਾ ਮਿਲੇਗੀ, ਤੁਸੀਂ ਪੱਕੇ ਵੀ ਹੋ ਸਕੋਗੇ, ਆਪਦੀ ਵਾਈਫ ਜਾਂ ਨੂੰ ਜਾਂ ਪਰਿਵਾਰਕ ਮੈਂਬਰਾਂ ਨੂੰ ਕੈਨੇਡਾ ਜਾਂ ਉਹਨਾਂ ਦੇਸ਼ਾਂ 'ਚ ਨਾਲ ਲਿਜਾ ਸਕੋਗੇ। Electrician, plumber, carpenter, diesel mechanic, ਜਿਹਨੂੰ ਕੈਨੇਡਾ ਦੇ ਵਿੱਚ ਆਟੋਮੋਟਿਵ ਟੈਕਨੀਸ਼ੀਅਨ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਫਿਟਰ, ਜਿਹਨੂੰ ਕੈਨੇਡਾ ਵਿੱਚ ਮਿਲ ਰਾਈਟ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ, ਬਿਊਟੀ ਪਾਰਲਰ ਜਾਂ hair stylist, computer operator with website designing, cook non veg, ਕਿਉਂਕਿ ਬਾਹਰਲੇ ਦੇਸ਼ਾਂ 'ਚ ਮੀਟ ਦਾ ਜ਼ਿਆਦਾ ਸੇਵਨ ਹੁੰਦਾ ਹੈ, ਸੋ ਨੌਨ ਵੈਜ ਹੋਣਾ ਚਾਹੀਦਾ ਹੈ, care giver, medical office assistant, ਇਹ ਉਹ ਹੁੰਦੇ ਨੇ ਜਿਹੜੇ ਡਾਕਟਰ ਦੇ ਅੱਗੇ ਫਰੰਟ ਆਫਿਸ ਦੇ ਰਿਸੈਪਸ਼ਨ ਤੇ ਬੈਠੇ ਹੁੰਦੇ ਨੇ, E C G technician, X-ray technician, ophthalmic technician, ਉਹ ਹੁੰਦੇ ਨੇ ਜਿਹੜੇ ਕਿ ਬਜ਼ੁਰਗਾਂ ਦੇ ਚਸ਼ਮੇ ਬਣਾਉਂਦੇ ਨੇ, ਉਹ ਹੁੰਦੇ ਨੇ। ਜੇਕਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਕੋਰਸ ਤੁਸੀਂ ਕਿਸੇ ਵੀ I T I ਤੋਂ ਕਰ ਲਵੋ, I T I regular attend ਕਰੋ, ਛੁੱਟੀ ਵਾਲੇ ਦਿਨ ਕਿਸੇ ਪ੍ਰਾਈਵੇਟ EMPLOYER ਦੇ ਕੋਲੋਂ ਪ੍ਰੈਕਟੀਕਲ ਕੰਮ ਸਿੱਖੋ, ਕਿਉਂਕਿ ਵਿਦੇਸ਼ ਜਾ ਕੇ ਤੁਹਾਨੂੰ ਸਰਟੀਫਿਕੇਟ ਦੇ ਬੇਸ ਤੇ ਨੌਕਰੀ ਨਹੀਂ ਮਿਲਣੀ। ਤੁਹਾਨੂੰ ਕੰਮ ਕਰਨ ਦੀ ਆਦਤ ਤੇ ਕੰਮ ਆਉਣਾ ਚਾਹੀਦਾ ਹੈ।
ਤਾਂ ਹੀ ਤੁਸੀਂ ਜ਼ਿਆਦਾ ਕਾਮਯਾਬ ਹੋ ਸਕਦੇ ਹੋ। ਜਿਹੜਾ ਪ੍ਰੈਜ਼ੈਂਟਲੀ ਵਿਦਿਆਰਥੀ ਰੌਲਾ ਪਾ ਰਹੇ ਨੇ ਕਿ ਉਹਨਾਂ ਨੂੰ ਵਿਦੇਸ਼ਾਂ 'ਚ ਜਾਣ ਤੋਂ ਬਾਅਦ ਨੌਕਰੀ ਨਹੀਂ ਮਿਲਦੀ, ਉਹ ਸਿਰਫ ਦਸ ਪਲੱਸ ਦੋ ਪਾਸ ਨੇ, ਕੰਮ ਕਰਨ ਦੀ ਆਦਤ ਨਹੀਂ ਹੈ, ਉਹਨਾਂ ਨੂੰ ਸਿਕਿਉਰਿਟੀ ਤੋਂ ਇਲਾਵਾ ਹੋਰ ਕੋਈ ਕੰਮ ਆਉਂਦਾ ਨਹੀਂ ਹੈ, ਤਾਂ ਕਰਕੇ ਉਹਨਾਂ ਨੂੰ ਬਾਹਰ ਜਾ ਕੇ ਧੱਕੇ ਖਾਣੇ ਪੈਂਦੇ ਨੇ। ਸੋ ਭਵਿੱਖ ਵਿੱਚ ਜੇਕਰ ਤੁਸੀਂ ਚਾਹੋ ਤਾਂ ਤੁਸੀਂ ਇਹ ਤੁਹਾਡੇ ਕੋਲ ਇੱਕ ਬਦਲਵਾਂ ਰੂਟ ਹੈ ਔਰ ਤੁਸੀਂ ਆਪਦੇ ਪਰਿਵਾਰ, ਜੇ ਮੈਰਿਡ ਜੇ ਤੁਸੀਂ ਆਪਦੇ ਪਰਿਵਾਰ ਦੇ ਨਾਲ ਜਾਓਗੇ, ਜੇ ਤੁਹਾਡੇ ਬੱਚੇ ਨੇ, ਬੱਚੇ ਨਾਲ ਜਾ ਸਕਦੇ ਨੇ। ਜੇਕਰ ਹੋਰ ਕੋਈ ਤੁਹਾਨੂੰ ਜਾਣਕਾਰੀ ਚਾਹੀਦੀ ਹੋਵੇ, ਸਾਡੇ ਉੱਪਰ ਦਿੱਤੇ ਗਏ ਫੋਨ ਨੰਬਰ ਤੇ nine A M to five P M Monday to Friday ਸਾਡੇ ਨਾਲ ਸੰਪਰਕ ਕਰ ਸਕਦੇ ਹੋ। Thank you very much, stay connected with us.